ਜਲੰਧਰ ਦੇ ਵਿੱਚ ਇੱਕ ਨਿੱਜੀ ਚੈਨਲ ਦੇ ਵਿੱਚ ਸੱਦੇ ਇਕੱਠ ਦੌਰਾਨ ਨਵਜੋਤ ਸਿੱਧੂ ਬਿਕਰਮ ਸਿੰਘ ਮਜੀਠੀਆ ਨੂੰ ਜੱਫੀ ਪਾ ਲੈਂਦੇ ਨੇ, ਪੁਰਾਣੇ ਸਾਰੇ ਵੈਰ ਭੁੱਲ ਜਾਂਦੇ ਨੇ ਔਰ ਉਸ ਮੰਚ ਤੇ ਇਕੱਠੇ ਹੋ ਜਾਂਦੇ ਨੇ। ਪਰ ਉਸ ਤੋਂ ਬਾਅਦ ਹੁਣ ਜਦੋਂ ਨਵਜੋਤ ਸਿੱਧੂ ਪਹਿਲੀ ਵਾਰ ਕੋਈ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਦਿੰਦੇ ਨਜ਼ਰ ਆਏ ਨੇ, ਤਾਂ ਹੁਣ ਉਹਨਾਂ ਦੇ ਅੰਦਾਜ਼ ਦੇ ਵਿੱਚ ਕੁਝ ਨਰਮੀ ਸੀ। ਉਹ ਅੰਦਾਜ਼ ਪਹਿਲਾਂ ਵਾਲਾ ਨਹੀਂ ਜਿਸ ਅੰਦਾਜ਼ ਦੇ ਵਿੱਚ ਵਿਰੋਧੀ ਧਿਰਾਂ ਨੂੰ ਉਹ ਘੇਰਦੇ ਸੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ, ਖਾਸ ਕਰਕੇ ਬਾਦਲ ਪਰਿਵਾਰ ਨੂੰ ਜਾਂ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ। ਜੋ ਅੰਦਾਜ਼ ਵੀਹ ਸੌ ਬਾਈ ਤੱਕ, ਵਿਧਾਨ ਸਭਾ ਚੋਣਾਂ ਤੱਕ ਜਾਂ ਫਿਰ ਉਸ ਤੋਂ ਬਾਅਦ ਵੀ ਦੇਖਣ ਨੂੰ ਮਿਲਦਾ ਰਿਹਾ, ਉਹ ਅੰਦਾਜ਼ ਹੁਣ ਗਾਇਬ ਸੀ। ਹੁਣ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਕਿ ਅਕਾਲੀ ਦਲ ਪੰਜਾਬ ਬਚਾਓ ਰੈਲੀ ਕੱਢਣ ਜਾ ਰਿਹਾ, ਉਸ ਦੇ ਵਿੱਚ ਨਵਜੋਤ ਸਿੱਧੂ ਦਾ ਜਵਾਬ ਹੈਰਾਨੀਜਨਕ ਸੀ। ਜ਼ਰੂਰ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਨੇ ਤੰਜ ਕੱਸਿਆ ਆ, ਜ਼ਰੂਰ ਸ਼੍ਰੋਮਣੀ ਅਕਾਲੀ ਦਲ ਨੂੰ ਅਪੀਲ ਵੀ ਕੀਤੀ ਹੈ, ਪਰ ਇਸ ਵਾਰੀ ਅੰਦਾਜ਼ ਜਿਹੜਾ ਨਰਮੀ ਵਾਲਾ ਸੀ। ਉਸ ਦੇ ਵਿੱਚ ਖਾਸ ਕਰਕੇ ਇਹ ਸਾਹਮਣੇ ਆ ਰਿਹਾ ਹੈ ਕਿ ਨਵਜੋਤ ਸਿੱਧੂ ਅਕਾਲੀ ਦਲ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਨੇ, ਅਕਾਲੀ ਦਲ ਨੂੰ ਸਲਾਹ ਦਿੰਦੇ ਨਜ਼ਰ ਆ ਰਹੇ ਨੇ, ਬੜੇ ਹੀ ਠਰਮੇ ਦੇ ਨਾਲ, ਬੜੇ ਹੀ ਲਿਹਾਜ਼ ਦੇ ਨਾਲ, ਉਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਉਹ ਨਾਰਮਲੀ ਵਿਰੋਧੀ ਧਿਰਾਂ ਦੇ ਉੱਤੇ ਤੰਜ ਕੱਸਦੇ ਨੇ, ਸਗੋਂ ਬੜੇ ਠਰਮੇ ਦੇ ਨਾਲ ਬੋਲਦੇ ਨਜ਼ਰ ਆ ਰਹੇ ਨੇ ਅਕਾਲੀ ਦਲ ਬਾਰੇ। ਆਖਰ ਕੀ ਬੋਲੇ ਨੇ ਨਵਜੋਤ ਸਿੱਧੂ ਇੰਨੇ ਠਰਮੇ ਦੇ ਨਾਲ ਔਰ ਕੀ ਕਾਰਨ ਹੈ ਇਸ ਠਰਮੇ ਦਾ, ਆਓ ਉਹਨਾਂ ਦੇ ਆਪਣੇ ਬਿਆਨ 'ਚ ਸੁਣ ਲੈਂਦੇ ਹਾਂ।
ਸਿੱਧੂ ਸਾਹਿਬ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ।
ਪਹਿਲਾਂ ਆਪਦੇ ਆਪ ਨੂੰ ਬਚਾਉਣ, ਆਪਦੇ ਆਪ ਨੂੰ ਬਚਾਉਣ, ਕਿਉਂਕਿ ਬੜੇ serious, there are serious aspersions cast on the Akali Dal. Guru Sahib ਤੋਂ ਲੈ ਕੇ ਕੌਂਕੇ ਸਾਹਿਬ ਵਾਲੀ ਗੱਲ, ਹੋਰ ਬਹੁਤ ਕੁਝ ਇਹੋ ਜਿਹਾ। ਦੇਖੋ, ਕਿਸੇ ਵੀ ਦਲ ਲਈ, ਉਹਦੀ ਉਸਾਰੀ ਲਈ, ਉਹਦੀ ਵੈਲਬੀਇੰਗ ਦੇ ਲਈ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ ਛੋਟੇ ਭਾਈ। ਕ੍ਰੈਡੀਬਿਲਿਟੀ, ਤੁਹਾਡੀ ਭਰੋਸੇਯੋਗਤਾ, ਹਾਂਜੀ, ਜਿਹਦੀ ਕੀਰਤੀ ਨਸ਼ਟ ਹੋ ਜੇ ਨਾ, ਉਹਦਾ ਸਭ ਕੁਝ ਚਲਾ ਜਾਂਦਾ। ਔਰ ਜਿਹਦੇ ਪੱਲੇ ਕਿਰਦਾਰ ਔਰ ਕ੍ਰੈਡੀਬਿਲਿਟੀ ਹੈ, ਵਿਸ਼ਵਾਸ ਉਸੇ ਤੇ ਹੁੰਦਾ। ਇਹ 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 ਜ਼ਰੂਰੀ।
Subscribe to One India channel and never miss an update.